ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਦੋਸਤੋ, ਬਾਘੇ ਪੁਰਾਣੇ ਤੇ ਨਿਹਾਲ ਸਿੰਘ ਵਾਲੇ ਦੇ ਬਿਲਕੁਲ ਸੈਂਟਰ ਜੇ ਚ ਪਿੰਡ ਆ ਮਾਣੂਕੇ ਗਿੱਲ। ਚਿੱਟੀ ਪੱਟੀ ਵਾਲਾ ਰੋਡ ਬਾਈ ਉਹਨਾਂ ਦੇ ਪਿੰਡ ਵਿੱਚ ਦੀ ਲੰਘਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਤਿੰਨ ਪਸ਼ੂ ਆ ਤੇ ਤਿੰਨੇ ਨਗ ਹੀ ਸੇਲ ਹੈ। ਵਹਿੜ ਬਾਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਲੈ ਜਾਣੀ ਆ ਤੇ ਆਹ ਦੋ ਪਸ਼ੂ ਸੇਲ ਹੈ। ਕੋਈ ਵਪਾਰ ਦਾ ਕੰਮ ਨਹੀਂ, ਮਜਬੂਰੀ ਕਰਕੇ ਬਾਈ ਕਹਿੰਦਾ ਆਪਾਂ ਸੇਲ ਕਰਨ ਲੱਗੇ ਆ। ਸਾਂਭ ਸੰਭਾਈ ਦਾ ਔਖਾ, ਤਾਂ ਕਰਕੇ ਬਾਈ ਕਹਿੰਦਾ ਸੇਲ ਕਰਦੇ ਆ, ਨਹੀਂ ਤਾਂ ਬਾਈ ਕਹਿੰਦਾ ਸ਼ੈੱਡ ਸ਼ੁੱਡ ਪਾਇਆ ਸੀਗਾ, ਹਜੇ ਨਵਾਂ ਹੀ ਸ਼ੈੱਡ ਪਾਇਆ ਤੇ ਪਰ ਮਜਬੂਰੀ ਕਰਕੇ ਬਾਈ ਕਹਿੰਦਾ ਆਪਾਂ ਨੂੰ ਹੁਣ ਪਸ਼ੂ ਸੇਲ ਕਰਨੇ ਪੈ ਰਹੇ ਆ। ਸਾਰੇ ਨਗ ਹੀ ਸੇਲ ਹੈ। ਆ ਬਹੁਤ ਸੋਹਣੀ ਝੋਟੀ ਹੈ, ਇੱਕ ਇੱਧਰ ਔਸਰ ਝੋਟੀ ਹੈ, ਇਹ ਦੋ ਨਗ ਸੇਲ ਹੈ। ਉਹ ਬਾਈ ਹੋਣੀ ਕਹਿੰਦੇ ਆਪਣੇ ਰਿਸ਼ਤੇਦਾਰਾਂ ਨੇ ਲੈ ਜਾਣੀ ਹੈ। ਪਸ਼ੂ ਤਿੰਨੇ ਛੱਡ ਦੇਣੇ ਆਪਾਂ। ਬਾਕੀ ਇਨਫੋਰਮੇਸ਼ਨ ਬਾਈ ਹੁਣਾਂ ਤੋਂ ਲੈ ਲੈਣਾ, ਪੁੱਛਦੇ ਆ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਬਾਈ ਮੁੱਲ ਕਰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਆਪਣਾ।
ਬਲਦੇਵ ਸਿੰਘ।
ਬਲਦੇਵ ਸਿੰਘ। ਆ ਪਈ ਕਿਹੜੀ ਵੱਜਦੀ ਹੈ ਜੀ?
ਇਹ ਗੰਗੇ ਕੀ ਪਈ ਜੀ।
ਬਲਦੇਵ ਸਿੰਘ, ਗੰਗੇ ਕੀ ਪਈ ਤੇ ਆਪਣਾ ਘਰ ਆ। ਕਿੰਨਵਾਂ ਸੂਆ ਝੋਟੀ ਦਾ ਬਾਈ?
ਇਹਦਾ ਦੂਜਾ ਸੂਆ ਜੀ।
ਦੂਜੇ ਸੂਏ ਸੂਣਾ ਹੁਣ?
ਹਾਂ, ਸੂਣਾ ਜੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਪਿਆ ਗਈ ਜੀ?
ਇਹ 16 ਲੀਟਰ ਦੁੱਧ ਸੀ।
ਠੀਕ ਹੈ ਜੀ। ਦਿਨ ਕਿੰਨੇ ਲੈ ਜੂ?
ਦਿਨ ਇਹ 8 ਲੈ ਜੇ, 9, 10 ਲੈ ਜੇ, ਇੰਨੇ ਕੁ।
ਇੰਨੇ ਕੁ ਲੈ ਜੂ। ਕੋਈ ਇੱਕ ਦਿਨ ਪਹਿਲਾਂ ਸੂ ਪਏ ਜਾਂ ਇੱਕ ਦਿਨ ਉੱਤੇ ਲੈ ਜੇ। ਕੱਢੀਏ ਮਾੜੀ ਜੀ, ਤੋਰ ਕੇ ਵਿਖਾਈਏ। ਸਾਹਨ ਤੋਂ ਬਣਾਈ ਆ ਕਿ ਟੀਕਾ ਲੱਗਿਆ ਜੀ ਇਹਦੇ?
ਇਹਦਾ ਟੀਕਾ ਲੱਗਾ ਜੀ।
ਠੀਕ ਹੈ ਜੀ। ਪ੍ਰਾਈਵੇਟ ਡਾਕਟਰ ਤੋਂ ਕਿ ਸਰਕਾਰੀ ਤੋਂ?
ਸਰਕਾਰੀ ਤੋਂ।
ਠੀਕ ਹੈ ਜੀ। ਦੋਸਤੋ, ਸਰਕਾਰੀ ਸੀਮਨ ਲੱਗਿਆ ਜੀ ਤੋਂ ਇਹ ਗੱਭਣ। ਚੰਗਾ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਇਹਦੇ ਥੱਲੋਂ ਅਸੀਂ ਚੋਇਆ, ਦੂਜੇ ਸੂਏ ਕਰਮ ਵਾਲੀ ਨੇ ਸੂਣਾ। ਸੋਹਣੀ ਝੋਟੀ ਹੈ, ਕੁੰਡਾ ਸਿੰਗ ਹੈ, ਵਜਨ ਵੁਜਨ ਬਹੁਤ ਹੈ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਪਿੱਠ ਪੁੜੇ ਦੀ ਗੋਲ ਹੈ, ਕੋਈ ਹੱਡ ਨਹੀਂ ਦਿਸਦੇ। ਸੇਵਾ ਸੰਭਾਲ ਬਾਈ ਹੁਣਾਂ ਦੀ ਚੰਗੀ ਹੈ। ਵਲ ਢਿੱਲਾਂ ਬਹੁਤ ਪਈਆਂ। ਬਾਕੀ ਦਿਨ ਬਾਈ ਦੱਸਦਾ 8 ਲੈ ਜੂਗੀ, 8 ਤੇ 10 ਵੀ ਲੈ ਸਕਦੀ ਆ ਤੇ ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ। ਉਹ ਤੁਹਾਨੂੰ ਵੀ ਪਤਾ, ਕੋਈ ਦਿਨ ਫਿਕਸ ਤਾਂ ਹੁੰਦੇ ਨਹੀਂ। ਕਈ ਵਾਰਾਂ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਪੈਂਦਾ ਤੇ ਕੋਈ ਇੱਕ ਦੋ ਦਿਨ ਉੱਪਰ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਉੱਪਰੇ ਘਰੇ ਜਾ ਕੇ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਪੈਂਦਾ ਹੁੰਦਾ। ਬਾਕੀ ਵਲ ਢਿੱਲਾਂ ਪਈਆਂ ਬਹੁਤ ਹੈ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਸੋਹਣੀ ਝੋਟੀ ਹੈ, ਥਣ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਸੀਲ ਸਾਊ ਬਾਈ ਕਹਿੰਦਾ ਪੂਰੀ ਆ, ਪਤਲੇ ਪਿੰਡੇ ਦੀ ਆ। ਦੂਜਾ ਸੂਆ ਝੋਟੀ, ਕੁੰਡਾ ਸਿੰਗ ਆ। 16 ਕਿਲੋ ਦੁੱਧ ਬਾਈ ਦੱਸਦਾ ਕਿ ਆਪਾਂ ਇਹਦੇ ਥੱਲੋਂ ਚੋਇਆ। ਦੂਜੇ ਸੂਏ ਹੁਣ ਇਹ ਸੂਣ ਨੂੰ ਤਿਆਰ ਹੈ। ਥਣ ਦੁਬਾਰਾ ਵੇਖ ਲਓ, ਆ ਦੋਸਤੋ, ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ ਆ, ਕੋਈ ਵਾਧੂ ਫੂਟ ਨਹੀਂ, ਛਾਂਗ ਨਹੀਂ। ਬਾਕੀ ਮੁੱਲ ਬਾਈ ਬਲਦੇਵ ਤੋਂ ਮੈਂ ਪੁੱਛ ਦਿੰਨਾ ਬਾਈ ਇਹਨਾਂ ਦਾ ਕੀ ਕਰਦਾ। ਮੁੱਲ ਬਾਈ ਬਲਦੇਵ ਉਹਦਾ ਇੱਕ ਨੰਬਰ ਦਾ ਜੀ?
ਇੱਕ ਨੰਬਰ ਦਾ ਜੀ ਇਹਦਾ 1.25 ਆ।
1.25। ਮਾਣ ਤਾਣ ਹੋ ਜੂ ਥੋੜਾ ਘਣਾ?
ਹਾਂ, ਥੋੜਾ ਘਣਾ ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ। ਦੋਸਤੋ, 1,25,000 ਬਾਈ ਮੁੱਲ ਕਰਦਾ, ਮਾਣ ਤਾਣ ਹੋ ਜੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ। ਜਿਹਦੇ ਪਸੰਦ ਆਊ ਬਾਈ ਦੇ ਘਰੇ ਆਇਓ, ਆਪਦੀ ਤਸੱਲੀ ਕਰ ਲਿਓ। ਦੋਸਤੋ, ਨਰਮ ਜਿਹਾ ਬਾਈ ਹੈ, ਕੋਈ ਬਾਹਲੀਆਂ ਵਾਧੂ ਘਾਟਾਂ ਵੀ ਨਹੀਂ ਗੱਲਾਂ ਕੀਤੀਆਂ ਬਾਈ ਨੇ, ਨਾਰਮਲ ਜਿਹਾ ਸੁਭਾਅ ਬਾਈ ਦਾ। ਉਹਦੀ ਝੋਟੀ ਦੀ ਕਿੰਨੀ ਕੁ ਉਮਰ ਹੋਊ ਬਾਈ?
ਉਹ ਜੀ 2 ਸਾਲ ਦੀ ਹੈ ਜੀ।
2 ਸਾਲ ਦੀ।
ਹਾਂ।
ਤਾਰਾਂ ਕਰ ਹਟੀ ਕਿ ਨਹੀਂ ਹਜੇ?
ਕਰ ਹਟੀ ਕੇਰਾਂ।
ਟੀਕਾ ਭਰਾਇਆ ਕਿ ਨਹੀਂ ਭਰਾਇਆ?
ਨਹੀਂ ਭਰਾਇਆ ਨਹੀਂ ਆਪਾਂ।
ਉਹਦਾ ਕਿੰਨਾ ਮੁੱਲ ਆ ਜੀ?
ਉਹਦਾ ਹੈਗਾ 1.35।
ਕੱਟੀ ਦਾ?
ਹਾਂ, 45।
45,000। ਕੱਢੀਏ ਬਾਹਰ ਨੂੰ ਜੀ ਉਹ ਵੀ। ਦੋਸਤੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਸਿੱਧਾ ਜਿਹਾ ਪਰਿਵਾਰ ਆ, ਕੋਈ ਬਾਹਲਾ ਵਾਰ ਫੇਰ ਵਾਲਾ ਨਹੀਂ, ਭੁਲੇਖਾ ਲੱਗ ਗਿਆ ਸੀ ਬਾਈ ਨੂੰ। 45,000 ਦੀ ਬਾਈ ਕਹਿੰਦਾ ਆਪਾਂ ਝੋਟੀ ਦੇ ਦਿਆਂਗੇ। 2.5 ਕੁ ਸਾਲ ਇਹਦੀ ਉਮਰ ਹੈ। ਬਾ ਕੋਈ ਨਹੀਂ, ਮੋੜ ਲਿਆਓ ਜੀ। 2-2.5 ਸਾਲ ਇਹਦੀ ਉਮਰ ਹੈ ਝੋਟੀ ਦੀ। ਤਾਰਾਂ ਬਾਈ ਦੱਸਦਾ ਕਿ ਇਦੂੰ ਪਹਿਲਾਂ ਇੱਕ ਵਾਰੀ ਕਰ ਚੁੱਕੀ ਆ, ਟੀਕਾ ਭਰਾਇਆ ਨਹੀਂ। ਬਾਕੀ ਨਵਾਂ ਹਾਣ ਝੋਟੀ ਆ, ਹੋਰ 10-15 ਦਿਨਾਂ ਤੱਕ ਹੀਟ ਚ ਆਜੂ। ਇੱਕ ਅੱਧਾ ਪਾਊਡਰ ਦਾ ਪੈਕਟ ਪਾ ਦਿਓ ਜਿਹਦੇ ਪਸੰਦ ਆਊਗੀ। ਤੇ ਦੋਸਤੋ, ਹਾਂਜੀ, ਜੋੜਾ 1.5 ਲੱਖ ਚ। ਦੋਸਤੋ, ਭੈਣ ਕਹਿੰਦੀ ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ, 1.5 ਲੱਖ ਦਾ ਆਪਾਂ ਜੋੜਾ ਦੇ ਦਿਆਂਗੇ। ਕੱਲੀ ਦਾ ਮੁੱਲ 1.25 ਹੈ ਝੋਟੀ ਦਾ ਤੇ ਔਸਰ ਝੋਟੀ ਦਾ ਮੁੱਲ ਹੈਗਾ 45,000। ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ 1.5 ਲੱਖ ਦਾ, ਭੈਣ ਹੋਣੀ ਕਹਿੰਦੇ ਜੋੜਾ ਦੇ ਦਿਆਂਗੇ। ਕੋਈ ਵਿੱਚੋਂ ਛੋੜ ਛੱਪਾ ਮਾਣ ਤਾਣ ਵੀ ਹੋ ਜੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਿਓ। ਇਹ ਦੋ ਪਸ਼ੂ ਸੇਲ ਹੈ, ਮਜਬੂਰੀ ਕਰਕੇ ਬਾਈ ਕਹਿੰਦਾ ਆਪਾਂ ਸੇਲ ਕਰਦੇ ਆਂ। ਆਫ ਕੈਮਰਾ ਬਾਈ ਮੈਨੂੰ ਦੱਸਦਾ ਸੀਗਾ ਕਿ ਬਾਈ ਹੁਣਾਂ ਦੇ ਘਰੋਂ ਆਂਟੀ ਹੁਣੀ ਪਸ਼ੂ ਸਾਂਭਦੇ ਸੀ, ਉਹ ਥੋੜੇ ਜਿਹੇ ਢਿੱਲੇ ਰਹਿੰਦੇ ਆ, ਸਾਂਭ ਸੰਭਾਈ ਉਹਨਾਂ ਤੋਂ ਹੁਣ ਹੁੰਦੀ ਨਹੀਂ, ਤਾਂ ਕਰਕੇ ਬਾਈ ਕਹਿੰਦਾ ਆਪਾਂ ਸੇਲ ਕਰ ਦੇਣੇ ਆ। ਇਹ ਦੋ ਪਸ਼ੂ ਸੇਲ ਆ। ਜਿਹੜੇ ਵੀ ਭੈਣ ਭਰਾ ਦੇ ਇਹਨਾਂ ਦੋਵਾਂ ਨਗਾਂ ਚੋਂ ਜਿਹੜਾ ਵੀ ਨਗ ਪਸੰਦ ਆਉਂਦਾ, ਜੇ ਕੋਈ ਗੱਭਣ ਝੋਟੀ ਲੈਣ ਦਾ ਚਾਹਵਾਨ ਆ ਤਾਂ ਵੀ ਬਾਈ ਨੂੰ ਫੋਨ ਲਾ ਲਿਓ, ਜੇ ਕੋਈ ਔਸਰ ਝੋਟੀ ਲੈਣ ਦਾ ਚਾਹਵਾਨ ਆ ਤਾਂ ਵੀ ਤੁਸੀਂ ਬਾਈ ਨੂੰ ਫੋਨ ਲਾ ਲਓ। ਜੇ ਕੋਈ ਭੈਣ ਭਰਾ ਦੋਵੇਂ ਨਗ ਇਕੱਠੇ ਹੀ ਲੈ ਲੈਂਦਾ, ਫਿਰ ਬਾਈ ਕਹਿੰਦਾ ਮਾਣ ਤਾਣ ਖੁੱਲਾ ਕਰ ਦਿਆਂਗੇ ਆਪਾਂ। ਮਾਣੂਕੇ ਗਿੱਲ ਪਿੰਡ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਵੀ ਨੇੜੇ ਰਹਿ ਜਾਂਦਾ, ਨਾਲ ਗਵਾਂਢ ਪਿੰਡ ਸਮਾਧ ਭਾਈ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।